ਬਹੁਤ ਹੀ ਸਤਿਕਾਰਯੋਗ ਪ੍ਰੋਫੈਸਰ GS Multani ਜੀ ਔਰ ਸਾਡੇ ਅੱਜ ਉਚੇਚੇ ਤੌਰ ਤੇ ਮੌਜੂਦ ਸਾਡੇ ਹੋਣਹਾਰ ਨੇਤਾ ਸੁਲੱਖਣ ਜੱਗੀ ਜੀ ਤੇ ਅਤੀ ਸਤਿਕਾਰਯੋਗ ਸਾਡੇ ਚ ਕੱਲ੍ਹ ਵੱਡੀ ਗਿਣਤੀ ਦੇ ਵਿੱਚ ਕਾਫਲੇ ਨਾਲ ਜੁਆਇਨ ਕੀਤੇ ਚੀਮਾ ਸਾਹਿਬ, ਰਾਣਾ ਜੀ ਔਰ ਸਾਡੇ ਅਤੀ ਸਤਿਕਾਰਯੋਗ ਬਬਲੀ ਜੀ, ਉਹਨਾਂ ਦਾ ਵੀ ਬਹੁਤ ਵੱਡਾ ਆਸ਼ੀਰਵਾਦ ਹੈ। ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੀ ਸਾਰੀ ਟੀਮ ਅੱਜ ਮੌਜੂਦ ਹੈ। ਮੈਂ ਜਦੋਂ ਪਿੰਡ ਵਿੱਚ ਆ ਰਿਹਾ ਸੀ ਤੇ ਮੈਂ ਮੁਲਤਾਨੀ ਜੀ ਨੂੰ ਕਿਹਾ, ਮੈਂ ਕਿਹਾ ਪਿੰਡ 'ਚ BJP ਦੇ ਝੰਡੀਆਂ ਤੇ ਫਲੈਕਸ ਲੱਗੇ ਹੋਏ ਆ। ਤੇ ਜਦੋਂ ਮੈਂ ਮੰਚ ਤੇ ਆਇਆ ਤੇ ਜਦੋਂ ਮੰਚ ਤੇ ਆਉਂਦੇ ਸਾਰ ਸਾਡੇ ਬਹੁਤ ਹੀ ਨੌਜਵਾਨ ਤੇ ਤਜਰਬੇਕਾਰ ਸਾਥੀ ਗੁਰਬਚਨ ਸਿੰਘ ਬਾਵਾ ਜੀ, ਜ਼ਿਲ੍ਹਾ ਪ੍ਰੀਸ਼ਦ ਮੈਂਬਰ BJP, ਤੇ ਉਹਨਾਂ ਦੇ ਸਾਥੀ ਜਦੋਂ ਵੱਡੇ ਕਾਫਲੇ ਨਾਲ ਅੱਜ ਸਾਡੀ ਪਾਰਟੀ ਵਿੱਚ ਸ਼ਾਮਿਲ ਹੋਏ ਤਾਂ ਮੈਨੂੰ ਇਹ ਲੱਗਾ, ਮੈਨੂੰ ਇਹ ਮਹਿਸੂਸ ਹੈ ਕਿ BJP ਕੋਲ ਸਿਰਫ ਹੁਣ ਝੰਡੇ ਦੇ ਡੰਡੇ ਰਹਿ ਗਏ ਆ, ਜਿਹੜੇ ਕੰਮ ਕਰਨ ਵਾਲੇ ਨੇਤਾ ਉਹ ਸਾਡੀ ਪਾਰਟੀ ਨੂੰ ਉਹਨਾਂ ਨੇ ਸਮਰਥਨ ਦਿੱਤਾ। ਔਰ ਮੈਂ ਉਹਨਾਂ ਦਾ ਬਾਬਾ ਜੀ ਦੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਔਰ ਇੱਕ ਗੱਲ ਜਿਹੜੀ ਹੋਰ ਹੈ ਕਿ BJP ਦੇ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਇੱਕੋ ਹੀ ਸੀਗਾ। BJP ਦੇ ਪੂਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਇੱਕੋ ਹੀ ਸੀਗਾ ਤੇ ਉਹਨਾਂ ਨੇ ਵੀ ਸਾਡੀ ਪਾਰਟੀ ਨੂੰ, ਸਾਡੇ ਪਾਰਟੀ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਸਾਨੂੰ ਸਮਰਥਨ ਦਿੱਤਾ। ਅਸੀਂ ਉਹਨਾਂ ਦੇ ਰਿਣੀ ਹਾਂ ਤੇ ਉਹਨਾਂ ਨੂੰ ਯਕੀਨ ਦਿਵਾਉਂਦੇ ਹਾਂ ਕਿ ਉਹਨਾਂ ਦਾ ਮਾਣ ਸਤਿਕਾਰ ਜਿਹੜਾ ਉਹ ਕਾਇਮ ਰੱਖਿਆ ਜਾਏਗਾ ਤੇ ਉਹਨਾਂ ਦੇ ਨਾਲ ਹਮੇਸ਼ਾ ਮੋਢੇ ਨਾਲ ਮੋਢਾ ਲਗਾ ਕੇ ਚੱਲਾਂਗੇ। ਔਰ
Aam Aadmi Party ਜਿੰਦਾਬਾਦ, Aam Aadmi Party ਮੁਲਤਾਨੀ ਸਾਹਿਬ ਜਿੰਦਾਬਾਦ, ਡਾਕਟਰ ਜੀ ਜਿੰਦਾਬਾਦ।
ਜਿੰਦਾਬਾਦ,
ਬਸ ਵੀਰੋ, ਸਾਰਿਆਂ ਨੂੰ ਇੱਕੋ ਸੰਦੇਸ਼ ਹੈ ਕਿ ਵੱਧ ਤੋਂ ਵੱਧ ਅਸੀਂ ਆਪਣਾ ਸਿਰਫ ਇੱਧਰ ਉੱਧਰ ਨਹੀਂ ਭੱਜਣਾ ਹੈਗਾ, ਅਸੀਂ ਸਿਰਫ ਆਪਣਾ ਬੂਥ ਹੀ ਦੇਖਣਾ, ਆਪਣਾ ਬੂਥ ਹੀ ਜਿਤਾਉਣਾ। ਸਾਡਾ ਬੂਥ ਜਿੱਤ ਗਿਆ ਤਾਂ ਸਮਝੋ ਸਾਡਾ ਨੇਤਾ ਵੀ ਜਿੱਤ ਗਿਆ। ਇਹ ਨਹੀਂ ਕਿ ਅਸੀਂ ਪਿੰਡ ਸਾਡਾ ਹੈਗਾ ਇਟੀਆਂ ਤੇ ਮੈਂ ਕਹਾਂ ਜਾ ਕੇ ਨੰਗਲ ਦੇ ਬੂਥ ਜਿਤਾਣੇ ਆ, ਉੱਥੇ ਤੇ ਜਿਤਾਣੇ ਹੈਗੇ ਆ। ਹਾਂ, ਕੰਮ ਤਾਂ ਕਰਨਾ ਪੈਣਾ, ਲੇਕਿਨ ਆਪਣਾ ਬੂਥ ਨਹੀਂ ਕਦੇ ਵੀ ਹਰਨਾ ਚਾਹੀਦਾ। ਆਪਣੇ ਮਨ ਦੇ ਵਿੱਚ ਇਹ ਇੱਕ ਉਹ ਰੱਖਣੀ ਆਪਾਂ। ਅਸੀਂ ਇਸ ਵੇਲੇ ਮੇਰੇ ਨਾਲ ਡਾਕਟਰ ਸਾਹਿਬ ਘੱਟੋ ਘੱਟ 8-10 ਪਿੰਡਾਂ ਦੇ ਲਾਗੇ ਦੇ ਹੈਗੇ ਬੰਦੇ ਜੀ, ਜੰਗ ਵੀ ਹੈਗੇ ਆ, ਸਾਰੇ ਆਏ ਆ ਅਸੀਂ। ਸਾਡੀ ਕੋਸ਼ਿਸ਼ ਇਹੀ ਹੋਏਗੀ ਕਿ ਅਸੀਂ ਵਰਕ ਤਾਂ ਕਰਨਾ ਹੀ ਹੈ ਹੁਣ ਤੋਂ 10-12 ਦਿਨ ਤੁਹਾਡੇ ਨਾਲ, ਪਰ ਅਸੀਂ ਕੋਸ਼ਿਸ਼ ਇਹੀ ਇਹਨਾਂ ਬੰਦੇ ਦੀ ਡਿਊਟੀ ਲਾਣੀ ਕਿ ਆਪਣਾ ਆਪਣਾ ਬੂਥ ਤੁਸੀਂ ਮਿਹਨਤ ਕਰੋ, ਉਹਨੂੰ ਜਿਤਾਓ। ਬਾਕੀ ਵੱਡੇ ਲੀਡਰ ਬੈਠੇ ਹੈਗੇ, ਇਹਨਾਂ ਨੂੰ ਘੁੰਮਣਾ ਹੈਗਾ ਲੋਕਾਂ ਵਿੱਚ, ਸਭ ਕੁਝ ਕਰਨਾ ਹੈਗਾ। ਸਾਡਾ ਕੰਮ ਹੈ ਆਪਣਾ ਬੂਥ ਜਿਤਾਉਣਾ, ਇਹ ਧਿਆਨ ਰੱਖ ਲਓ ਇਸ ਗੱਲ ਦਾ ਤੇ ਉੱਥੇ ਹੀ ਜ਼ੋਰ ਲਾਣਾ ਆਪਾਂ, ਇੱਧਰ ਉੱਧਰ ਨਹੀਂ ਜਾਣ ਦੀ ਜ਼ਰੂਰਤ ਸਾਨੂੰ। ਬੂਥ, ਸਿਰਫ ਬੂਥ ਜਿੱਤ ਗਿਆ ਸਮਝੋ ਨੇਤਾ ਜੀ ਜਿੱਤ ਗਏ। Aam Aadmi Party, Aam Aadmi Party. ਇਹ ਮੈਂ 1995 ਤੋਂ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈਗਾ, BJP ਨਾਲ ਲਿੰਕਡ ਰਿਹਾ ਦੋ ਵਾਰੀ। ਤੇ ਮੇਰਾ ਵੈਸੇ ਪਿਛੋਕੜ ਦੇ ਲੋਕਾਂ ਸਾਰਿਆਂ ਨੂੰ ਪਤਾ ਹੀ ਹੈਗਾ, ਗਾਮ ਪਿੰਡ ਮੇਰਾ ਜਨੋੜੀ ਹੈ, ਪਰ ਉੱਥੋਂ ਆਏ ਨੂੰ ਮੈਨੂੰ 24 ਸਾਲ ਹੋ ਗਏ ਇੱਥੇ। ਤੇ ਜਨੋੜੀ ਦੇ ਵਿੱਚ ਵੀ ਛੋਟੀ ਉਮਰ ਹੀ ਸੀਗੀ ਮੇਰੀ ਹਲੇ ਤੇ 18 ਸਾਲ ਦੀ, ਜਿਸ ਵੇਲੇ ਮੈਂ ਉੱਥੇ ਦੀ ਪੰਚਾਇਤ ਮੈਂਬਰ ਦੋ ਵਾਰੀ ਬਣਿਆ। ਉਹਦੇ ਬਾਅਦ ਫਿਰ ਬਲਾਕ ਸੰਮਤੀ ਮੈਂਬਰ ਵੀ ਉੱਥੇ ਆਪਾਂ ਰਹੇ ਹਾਂ। ਉਹਦੇ ਬਾਅਦ ਫਿਰ 2013 ਦੇ ਵਿੱਚ 95 ਤੋਂ ਆਪਾਂ 1995 ਤੋਂ ਮੁਕੇਰੀਆਂ ਕੰਸਟੀਚੁਐਂਸੀ ਤੇ ਕੰਮ ਕਰਨਾ ਸ਼ੁਰੂ ਕੀਤਾ ਸੀਗਾ। ਐਜ ਏ ਜਨਰਲ ਸੈਕਟਰੀ ਇੱਥੇ ਬਬਲੀ ਜੀ ਬੈਠੇ, 8 ਸਾਲ ਇਹਨਾਂ ਨਾਲ ਕੰਮ ਕੀਤਾ ਜਨਰਲ ਸੈਕਟਰੀ ਤੌਰ ਤੇ, ਤੇ 7 ਸਾਲ 8 ਸਾਲ ਮਚੰਦਰ ਜੀ ਨਾਲ ਕੀਤਾ ਜਨਰਲ ਸੈਕਟਰੀ। ਤੇ ਸਾਡੇ ਕੋਲ ਟੋਟਲ 52 ਬੂਥ 'ਚ 49 ਬੂਥ ਤੇ 52 ਪਿੰਡ ਸੀਗੇ ਜੀ। ਤੇ ਸਾਡੇ ਕੋਲ ਇਸ ਵੇਲੇ ਅਸੀਂ ਆਪ ਖੁਦ ਕੱਲੇ ਕੱਲੇ ਪਿੰਡ ਜਾ ਕੇ ਵਰਕ ਕੀਤਾ। ਮੇਰੇ ਕੋਲ ਡਾਕਟਰ ਸਾਹਿਬ ਚਾਹਣ ਤਾਂ ਜਿਹੜੇ ਮਰਜ਼ੀ ਨੰਬਰ ਦਾ, 49 ਨੰਬਰ, 52 ਨੰਬਰ ਦਾ ਬੂਥ ਨੰਬਰ ਪੁੱਛ ਲੈਣ, ਕਿੰਨਾ ਨੰਬਰ ਹੈਗਾ ਉਸ ਪਿੰਡ ਦਾ ਬੂਥ ਨੰਬਰ, ਉਸ ਪਿੰਡ ਦਾ ਕਿੰਨਾ ਨੰਬਰ ਬੂਥ ਹੈਗਾ, ਸਾਨੂੰ ਸਭ ਕੁਝ ਪਤਾ ਹੈਗਾ। ਫਿਰ 13 ਦੇ ਵਿੱਚ ਪਾਰਟੀ ਨੇ ਸਾਨੂੰ ਲਾਇਆ, ਜ਼ੋਰ ਦਿੱਤਾ, ਅਸੀਂ ਬਲਾਕ ਸੰਮਤੀ ਲੜੀ। 13 ਤੋਂ 18 ਬਲਾਕ ਸੰਮਤੀ ਰਿਹਾ। ਫਿਰ ਮੈਂ 18 ਦੇ ਵਿੱਚ ਫਿਰ ਜ਼ਿਲ੍ਹਾ ਪ੍ਰੀਸ਼ਦ ਆ ਗਈ। ਫਿਰ ਉਹ ਲੜਾਈ ਪਾਰਟੀ ਨੇ ਸਾਨੂੰ, ਅਸੀਂ ਉਹ ਵੀ ਲੜੀ ਤੇ ਉਹ ਵੀ ਜਿੱਤੀ। ਇਸ ਵੇਲੇ ਮੌਕੇ ਤੇ ਤੁਹਾਨੂੰ ਪਤਾ ਹੀ ਹੈ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਆਪਾਂ ਹੈਗੇ ਆ, ਤੁਹਾਡੇ ਸਹਿਯੋਗ ਨਾਲ ਹੀ ਆ। ਤੁਸੀਂ ਬਹੁਤ ਮਿਹਨਤ ਕੀਤੀ ਸੀਗੀ ਦੋਸਤੋ, ਵੀਰੋ, ਮੇਰੇ ਭਰਾਵੋ, ਉਹਦੇ ਕਰਕੇ ਹੀ ਅਸੀਂ ਹੁਣ ਉਸੇ ਤਰ੍ਹਾਂ ਆਪਾਂ ਮਿਹਨਤ ਕਰਨੀ। ਡਾਕਟਰ ਉਹਨਾਂ ਨੂੰ ਆਪਣੇ ਜਿਹੜੇ ਸਾਡੇ 60 ਪਿੰਡ ਪੈਂਦੇ ਆ, ਉੱਥੋਂ ਇਹਨਾਂ ਨੂੰ ਜਿਤਾਉਣਾ ਅਸੀਂ ਪੂਰਾ ਜ਼ੋਰ ਲਾ ਕੇ, ਹਰ ਤਨ ਮਨ ਧਨ ਨਾਲ ਕਰਨੀ ਹੈ ਮਿਹਨਤ, ਇੱਦਾਂ ਨਹੀਂ। ਬਾਕੀ ਡਾਕਟਰ ਸਾਹਿਬ ਮੁਲਤਾਨੀ ਸਾਹਿਬ ਦਾ ਕੰਮ ਦੇਖ ਕੇ ਇਹ ਉੱਦਾਂ ਹੀ ਮੇਰੇ ਵੈਸੇ ਸੱਜਣ ਹੀ ਹੈ, ਕੰਮ ਦੇਖ ਕੇ ਇਹਨਾਂ ਦਾ ਵੀ ਬੜਾ ਯੋਗਦਾਨ ਸੀਗਾ, ਜ਼ੋਰ ਮਾਰਦੇ ਸੀਗੇ ਆ ਜਾਓ ਸਾਡੀ ਪਾਰਟੀ 'ਚ। ਚਲੋ ਅਸੀਂ ਇਹਨਾਂ ਦਾ ਕੰਮ ਦੇਖਿਆ ਹੈ, ਬਹੁਤ ਵਧੀਆ ਕਰਦੇ ਕੰਮ, ਕੋਈ ਪਾਕਬੰਦੀ ਨਹੀਂ ਹੈਗੀ, ਜਿਹੜਾ ਮਰਜ਼ੀ ਬੰਦਾ ਜਾਵੇ, ਵਧੀਆ ਤਰੀਕੇ ਨਾਲ ਕੰਮ ਦਾ। ਉਧਰ ਸਾਡੇ ਮਲਤਾਨੀ ਸਾਹਿਬ ਬੈਠੇ ਜੀ, ਇਹਨਾਂ ਦਾ ਵੀ ਬਹੁਤ ਯੋਗਦਾਨ ਹੈ ਜੀ ਤੇ ਸ਼ਾਮਲ ਕਰਾਉਣ ਦੇ ਵਿੱਚ। ਇਹ ਮਤਲਬ ਕਾਫੀ ਟਾਈਮ ਤੋਂ ਕਹਿ ਰਹੇ ਸੀਗੇ, ਪਰ ਅਸੀਂ ਇੱਕ ਪਾਰਟੀ ਦਾ ਕੰਮ ਦੇਖ ਕੇ, ਮਲਤਾਨੀ ਸਾਹਿਬ ਦਾ ਕੰਮ ਦੇਖ ਕੇ, ਸਾਡਾ ਹਲਕਾ ਇੰਚਾਰਜ ਸਾਡੇ ਹੈਗੇ ਮਲਤਾਨੀ ਸਾਹਿਬ, ਬਹੁਤ ਹੀ ਇਮਾਨਦਾਰ ਛਵੀ ਦੇ ਬੰਦੇ ਹੈ। ਇਹਨਾਂ ਕੋਲ ਕਿਸੇ ਵੀ ਤਰ੍ਹਾਂ ਦਾ ਕੋਈ ਐਲੀਗੇਸ਼ਨ ਨਹੀਂ ਹੈ। ਤੇ ਬਾਕੀ ਤੁਸੀਂ ਵੀ ਜਾਣਦੇ ਹੋ ਵੀਰੋ, ਸਾਡੇ ਤੇ ਵੀ ਜੇ ਕਿਸੇ ਤਰ੍ਹਾਂ ਦਾ ਕੋਈ ਐਲੀਗੇਸ਼ਨ ਨਹੀਂ ਹੈ। ਮੈਂ ਤਿੰਨ ਵਾਰੀ ਲਗਾਤਾਰ ਪਾਰਟੀ ਦਾ ਇਲੈਕਸ਼ਨ ਜਿੱਤਿਆ ਹੈ ਪਾਰਟੀ ਦੀ ਟਿਕਟ ਤੋਂ ਲਗਾਤਾਰ। ਬੜਾ ਮੁਸ਼ਕਲ ਹੋ ਜਾਂਦਾ ਲਗਾਤਾਰ ਜਿੱਤਣਾ।